ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਊਧਮ ਸਿੰਘ ਨਗਰ।
ਕੀ ਨਾਮ ਤੁਹਾਡਾ?
ਵਨੀਤਾ ਰਾਣੀ।
ਕੀ ਹੋਇਆ ਕੀ ਅੱਜ?
ਸਾਡੇ ਗੁਆਂਢੀਆਂ ਦੇ ਤਾਲੇ ਟੁੱਟੇ ਹੋਏ ਸੀ।
ਫਿਰ ਕੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਜੀ, ਮੈਂ ਡਿਊਟੀ ਤੋਂ ਆ ਰਹੀ ਸੀ।
ਫਿਰ?
ਉਹ ਮੇਰੀ ਅਚਾਨਕ ਨਿਗਾਹ ਪੈ ਗਈ।
ਫਿਰ ਕਿਸ ਤਰ੍ਹਾਂ?
ਫਿਰ ਮੈਂ ਦੇਖਿਆ ਤੇ ਮੈਂ ਆਪਣੇ ਹਸਬੰਡ ਨੂੰ ਉਠਾਇਆ। ਮੈਂ ਕਿਹਾ ਵੀ ਇਹਨਾਂ ਦੇ ਗੁਆਂਢੀਆਂ ਦੇ ਨਾ ਵੀ ਦਰਵਾਜ਼ਾ ਖੁੱਲ੍ਹਾ ਹੈ, ਤੇ ਪਿਛਲੇ ਪਾਸੇ ਦੇਖਿਆ ਤੇ ਉਹ ਕਹਿੰਦੇ ਵੀ ਦੂਜਾ ਵੀ ਤਾਲਾ ਟੁੱਟਿਆ ਪਿਆ ਸੀ। ਜਦੋਂ ਮੈਂ ਦੇਖਿਆ ਤੇ ਫਿਰ ਇਹਨਾਂ ਨੂੰ ਉਠਾਇਆ, ਇਹਨਾਂ ਨੇ ਗੁਆਂਢੀਆਂ ਇਹਨਾਂ ਨੂੰ ਫੋਨ ਕੀਤਾ।
ਇਹ ਕਿੱਥੇ ਗਏ ਸੀ?
ਇਹ ਮਰਗ ਤੇ ਗਏ ਹੋਏ ਸੀ, ਇਹਨਾਂ ਦੀ ਮੰਮੀ ਦੀ ਐਕਸਪਾਇਰ ਹੋ ਗਈ, ਵੀਰ ਜੀ ਦੀ।
ਫਿਰ ਉਹ ਤੋਂ ਬਾਅਦ ਥਾਣੇ ਗਏ ਤੁਸੀਂ?
ਹਾਂਜੀ, ਅਬ ਮੈਂ ਨਹੀਂ ਗਈ ਥਾਣੇ।
ਥਾਣੇ ਵਾਲੇ ਕੀ ਕਹਿੰਦੇ ਫਿਰ, ਆਏ ਸੀ ਹੁਣ ਥਾਣੇ ਵਾਲੇ?
ਇਹ ਇੰਨਾ ਕੁਝ ਮੈਨੂੰ ਨਹੀਂ ਪਤਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸੁਮਨ ਦੇਵੀ ਜੀ।
ਕਿਹੜਾ ਏਰੀਆ ਹੈ?
ਊਧਮ ਸਿੰਘ ਨਗਰ 2 ਨੰਬਰ ਗਲੀ।
ਕੀ ਹੋਇਆ ਕੀ ਅੱਜ?
ਅੱਜ ਚੋਰੀ ਹੋ ਗਈ ਜੀ ਸਾਡੇ।
ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਜੀ, 1.5 ਤੋਲਾ ਸੋਨਾ ਸੀਗਾ ਤੇ ਅੱਧਾ ਕਿਲੋ ਚਾਂਦੀ ਸੀ।
ਤੁਸੀਂ ਕਿੱਥੇ ਸੀਗੇ?
ਅਸੀਂ ਮਾਤਾ ਦੇ ਸਾਡੇ ਮੇਰੇ ਸੱਸ ਦਾ ਡੈਥ ਹੋ ਗਈ ਜੀ।
ਕਿਹੜੀ ਜਗ੍ਹਾ ਤੇ?
ਰਾਮਪੁਰਾ ਕੋਲ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸਾਡੇ ਗਵਾਂਢੀਆਂ ਨੇ ਫੋਨ ਕੀਤਾ ਸੀ। ਉਹ ਕਹਿੰਦੇ ਵੀ ਤੁਹਾਡੇ ਜਿੰਦੇ ਟੁੱਟੇ ਪਏ ਐ, ਵੀ ਤੁਸੀਂ ਆ ਕੇ ਦੇਖੋ।
ਫਿਰ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ 2 ਲੱਖ ਦਾ ਹੈਗਾ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰੇਮ ਕੁਮਾਰ ਹੈ ਜੀ।
ਕਿਹੜਾ ਮੁਹੱਲਾ?
ਇਹ ਊਧਮ ਸਿੰਘ ਨਗਰ ਗਲੀ ਨੰਬਰ 2 ਹੈ ਜੀ।
ਕੀ ਮਾਮਲਾ ਹੈ ਜਿਹੜਾ ਚੋਰੀ ਹੋਈ, ਕਿੰਨਾ ਕੁ ਨੁਕਸਾਨ?
ਚੋਰੀ ਇਹਨਾਂ ਦੇ 2 ਤੋਲੇ ਸੋਨਾ ਹੈ ਚੋਰੀ ਹੋ ਗਿਆ, 450 500 ਗ੍ਰਾਮ ਦੇ ਗ੍ਰਾਮ ਚਾਂਦੀ ਸੀਗੀ ਜੀ।
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਜੀ, ਮੈਂ ਨਾਈਟ ਡਿਊਟੀ ਕਰਕੇ ਆਇਆ ਸੀਗਾ, ਸੁੱਤਾ ਪਿਆ ਸੀਗਾ। ਮਿਸਿਸ ਮੇਰੇ 12:30 ਪੌਣੇ 1 ਵਜੇ ਆਏ ਮੇਰੇ ਕੋਲ, ਉੱਪਰ ਉਠਾਇਆ ਮੈਨੂੰ ਵੀ ਇਸ ਤਰ੍ਹਾਂ ਗੁਆਂਢੀਆਂ ਦੇ ਨਾ ਤਾਲੇ ਖੁੱਲੇ ਪਏ ਆ, ਦਰਵਾਜ਼ੇ ਖੁੱਲੇ ਹੋਏ ਆ। ਜਦੋਂ ਮੈਂ ਦੇਖਿਆ ਬਾਹਰੋਂ ਤੇ ਇਹਦਾ ਤਾਲਾ ਟੁੱਟਾ ਹੋਇਆ ਸੀ, ਬਾਹਰ ਪੜਿਆ ਹੋਇਆ ਸੀਗਾ ਤੇ ਜਿਹੜਾ ਲੈਣ ਦੇ ਸਾਈਡ ਦਰਵਾਜ਼ਾ ਉਹ ਅੱਧਾ ਖੁੱਲਾ ਹੋਇਆ ਸੀਗਾ ਜੀ। ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਭਾਈ ਸਾਹਿਬ ਨੂੰ।
ਇਹ ਕਿੱਥੇ ਗਏ ਸੀ?
ਇਹ ਰਾਮਪੁਰੇ ਗਏ ਹੋਏ ਸੀ, ਇਹਨਾਂ ਦੀ ਮਾਤਾ ਦੀ ਡੈਥ ਹੋ ਗਈ ਸੀਗੀ ਤੇ ਕੱਲ ਸੰਸਕਾਰ ਸੀਗਾ ਤੇ ਅੱਜ ਫੁੱਲ ਚੁਗ ਰਹੇ ਸੀਗੇ। ਫਿਰ ਇਹਨਾਂ ਨੂੰ ਫੋਨ ਕੀਤਾ, ਇਹ ਆਏ ਸਾਡੇ।
ਫਿਰ ਉਹ ਤੋਂ ਬਾਅਦ ਫਿਰ ਥਾਣੇ ਗਏ?
ਹਾਂ, ਰਿਪੋਰਟ ਕਰਨ ਗਈ ਸੀਗੀ। ਉੱਥੇ ਸਾਨੂੰ ਡੇਢ ਦੋ ਘੰਟੇ ਰੱਖਿਆ, ਕਹਿੰਦੇ ਅਸੀਂ ਆਵਾਂਗੇ, ਦੇਖਾਂਗੇ, ਅਜੇ ਤਾਂ ਟਾਈਮ ਨਹੀਂ ਆ। ਹੁਣ ਜਾ ਕੇ ਆਏ ਆ, ਮੁਲਾਜ਼ਮ ਆ ਕੇ ਗਏ ਆ ਹੁਣੇ।
ਡੇਢ ਦੋ ਘੰਟੇ ਕਿਉਂ ਉੱਥੇ ਰੱਖਿਆ, ਬਿਠਾ ਕੇ ਰੱਖਿਆ?
ਹਾਂ, ਉੱਥੇ ਉਹ ਥੋੜੇ ਹੋਰ ਕਿਸੇ ਦੀ ਕੰਪਲੇਂਟ ਲਿਖ ਰਹੇ ਸੀਗੇ, ਤਾਂ ਉੱਥੇ ਟਾਈਮ ਲੱਗ ਗਿਆ। ਤੇ ਹੁਣ ਮੁਲਾਜ਼ਮ ਹੋ ਕੇ ਗਿਆ, ਮੌਕਾ ਦੇਖ ਕੇ ਗਿਆ ਸਾਰਾ, ਕਹਿੰਦੇ ਜੋ ਵੀ ਇਹ ਅਸੀਂ ਬਣਦੀ ਕਾਰਵਾਈ ਕਰਾਂਗੇ, ਸਵੇਰ ਨੂੰ ਆ ਕੇ ਫਿਰ ਦੇਖਾਂਗੇ, ਆਂਢ ਗੁਆਂਢ ਸਟਾਰਟ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਸੁਰੇਸ਼ ਕੁਮਾਰ।
ਕਿਹੜਾ ਮਹੱਲਾ ਹੈ?
ਊਧਮ ਨਗਰ 2 ਨੰਬਰ ਕੋਲ।
ਕੀ ਮਾਮਲਾ ਕੀ ਹੋਇਆ?
ਮਾਮਲਾ ਕਿ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ ਜੀ, ਤੇ ਅੱਜ ਫੁੱਲ ਚੁਗਣ ਗਏ ਸੀ। ਫੁੱਲ ਚੁੱਕ ਕੇ ਮੈਂ ਘਰੇ ਆਇਆ ਤੇ ਇਹਨਾਂ ਨੇ ਵੇਖਿਆ, ਗਵੰਡੀਆਂ ਨੇ ਸਾਡੇ ਨੇ, ਤੇ ਵੀ ਐਂ ਕਰਕੇ ਵੀ ਤੁਹਾਡੇ ਜਿੰਦੇ ਖੁੱਲੇ ਪਏ ਆ। ਤੇ ਉੱਥੋਂ ਜਾ ਕੇ ਫਿਰ ਅਸੀਂ ਇੱਧਰ ਦੇਖਿਆ, ਆ ਮੁੰਡੇ ਆਏ, ਇਹਨਾਂ ਨੇ ਦੇਖਿਆ ਵੀ ਅੰਦਰ ਵੀ ਆਏ ਕਰਕੇ ਵੀ ਟੁੱਟੇ ਪਏ ਆ ਸਮਾਨ। ਫਿਰ ਅਸੀਂ ਉਰੇ ਪਹੁੰਚੇ, ਦੇਖੇ ਤੇ ਫੋਨ ਕੀਤਾ ਇਹਨਾਂ ਪੁਲਿਸ ਵਾਲਿਆਂ ਕੋਲ ਵੀ ਆ ਕੇ ਵੇਖਿਆ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਆਏ ਨਹੀਂ, ਪਹਿਲਾਂ ਤਾਂ ਇਹ ਜਵਾਬ ਹੀ ਦਿੱਤਾ ਉਹਨਾਂ ਨੇ ਵੀ ਟਾਈਮ ਹੈ ਨਹੀਂ ਸਾਡੇ ਕੋਲ।
ਫੇਰ?
ਫਿਰ ਅਸੀਂ ਪੱਤਰਕਾਰ ਨੂੰ ਜਾਣੀ ਕਿ ਬੁਲਾਇਆ, ਉਹਨਾਂ ਨੇ ਆਪਦੀ ਕਾਰਵਾਈ ਕੀਤੀ। ਉਹਨਾਂ ਨੇ ਜਦ ਗੱਲਬਾਤ ਕੀਤੀ, ਫਿਰ ਆਏ ਆ ਜੀ।
ਅਲਮਾਰੀਆਂ ਤੋੜੀਆਂ ਗਈਆਂ?
ਹਾਂ, ਅਲਮਾਰੀ ਤੋੜੀ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਹੋ ਗਿਆ 2-2.5 ਲੱਖ ਦਾ ਜੀ।
ਕੀ ਕੁਛ ਲੈ ਕੇ ਗਏ?
ਦੋ ਪਜੇਮਾ ਨੇ, ਦੋ ਛਾਪਾਂ ਨੇ।
ਕਿੰਨਾ ਸੋਨਾ ਸੀਗਾ?
ਸੋਨਾ 1.5 ਕੁ ਤੋਲਾ ਸੋਨਾ ਸੀਗਾ, ਦੋ ਹੀ ਲਾ ਲਓ, ਬਾਕੀ ਚੁੱਕ ਕੋਕੇ ਵੀ ਸੀਗੇ ਜੀ ਤੇ ਦੋ ਪਜੇਮਾਂ ਨੇ।
ਪੈਸੇ ਕੁਛ ਨਹੀਂ?
ਪੈਸੇ ਹੈ ਨਹੀਂ ਸੀ।
ਹੁਣ ਪੁਲਿਸ ਆ ਗਈ ਸੀ?
ਹਾਂਜੀ, ਪੁਲਿਸ ਆ ਗਈ।
ਦੇਖ ਕੇ ਹੁਣ ਕੀ ਕਹੇਗੀ ਪੁਲਿਸ?
ਪੁਲਿਸ ਕਹਿੰਦੇ ਕਾਰਵਾਈ ਕਰਾਂਗੇ ਸਵੇਰੇ।
ਕੀ ਨਾਮ ਹੈ ਤੁਹਾਡਾ?
ਸ਼ਿਵਰਾਜ ਸਿੰਘ ਐਸਆਈ ਚੌਕੀ ਵਰਤਮਾਨ ਤੋਂ ਬੋਲਦਾ।
ਕੀ ਮਾਮਲਾ ਜਿੱਥੇ?
ਇਹ ਮਾਮਲਾ ਇਹ ਨਾ ਜਿੱਥੇ ਆਏ ਦੇਖਿਆ ਮੌਕਾ, ਚੋਰੀ ਹੋਇਆ ਸਮਾਨ। ਇਹ ਆਪਣੇ ਜਿਹੜੇ ਦਜਵਾਨੀ ਆਪਦੇ ਦੱਸ ਰਿਹਾ ਵੀ ਇੱਕ ਤਾਂ 2 ਤੋਲੇ ਸੋਨਾ ਦੇ ਹੈ ਤੇ ਕੁਝ ਪਰਸੈਂਟ ਚਾਂਦੀ ਹੈ ਇਹਦੇ, ਮੰਨ ਲਓ ਇਹ ਇਹਦੇ ਉਦੋਂ ਬਾਅਦ ਹੈ ਜੀ।
ਕਿਹੜਾ ਏਰੀਆ ਹੈ? ਕਿਹੜਾ ਏਰੀਆ ਹੈ?
ਇਹ ਊਧਮ ਸਿੰਘ ਨਗਰ ਗਲੀ ਨੰਬਰ 2।
ਕਿਸ ਤਰ੍ਹਾਂ ਤੁਹਾਡੇ ਵੱਲੋਂ ਵੀ ਆਪਾਂ ਤਿਆਰੀ ਕਰ ਰਹੇ?
ਹਾਂਜੀ, ਕਾਰਵਾਈ ਆਪਾਂ ਮੌਕਾ ਦੇਖ ਲਿਆ, ਫਿਰ ਉਸ ਹਿਸਾਬ ਨਾਲ ਕਾਰਵਾਈ ਸਵੇਰੇ ਕਰਾਂਗੇ। ਚੈੱਕ ਚੁੱਕ ਕਰਾਂ, ਕੈਮਰੇ ਚੈੱਕ ਕਰਾਂਗੇ, ਕੋਈ ਆਂਢ ਗੁਆਂਢ ਚੋਂ ਕੋਈ ਬੰਦੇ ਸ਼ੱਕੀ ਹੋਏ ਤਾਂ ਫਿਰ ਚੈੱਕ ਕਰਾਂਗੇ ਸਾਰੇ।